ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰ ਪਰਮੇਸ਼ਰ ਦੀ ਪਰਮ ਹੋਈ ਜੁੜ ਬੈਠੇ ਗੁਰੂ ਰੂਪ ਸਾਧ ਸੰਗਤ ਜੀ, ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਸਦਕਾ ਆਸਾ ਕੀ ਵਾਰ ਪਿਛਲੇ ਸਮੇਂ ਤੋਂ ਕੁਝ ਦਿਨਾਂ ਤੋਂ ਆਪਾਂ ਸਰਵਣ ਕਰ ਰਹੇ ਹਾਂ, ਅੱਜ ਸੰਪੂਰਨ ਹੋਣ ਜਾ ਰਹੀ ਹੈ। ਚੌਵੀ ਪੌੜੀਆਂ ਤੇ ਉਨਾਹਠ ਸ਼ਲੋਕ। ਅੱਜ ਦੇ ਸ਼ਲੋਕ ਸਾਰੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਦੇ ਨੇ, ਜਿਹਦੇ 'ਚ ਚੁਤਾਲੀ ਸ਼ਲੋਕ ਗੁਰੂ ਨਾਨਕ ਪਾਤਸ਼ਾਹ ਦੇ ਸੀ, ਪੰਦਰਾਂ ਸ਼ਲੋਕ ਗੁਰੂ ਅੰਗਦ ਦੇਵ ਮਹਾਰਾਜ ਦੇ ਨੇ, ਚੌਵੀ ਸਾਰੀਆਂ ਪੌੜੀਆਂ ਗੁਰੂ ਨਾਨਕ ਪਾਤਸ਼ਾਹ ਦੀਆਂ ਨੇ। ਸੋ ਇੱਕੀਵੀਂ ਤੋਂ ਲੈ ਕੇ ਚੌਵੀਵੀਂ ਤੱਕ ਅੱਜ ਆਪਾਂ ਸਰਵਣ ਕਰਨੇ ਨੇ, ਵੀਹ ਤੱਕ ਆਪਾਂ ਕਰ ਚੁੱਕੇ ਹਾਂ। ਸ਼ਲੋਕ ਮਹਿਲਾ ਦੂਜਾ। ਏਕ ਨੇਹੀ ਆਸ਼ਕੀ ਦੂਜੈ ਲੱਗੈ ਜਾਏ, ਨਾਨਕ ਆਸ਼ਿਕ ਕਾਂਢੀਐ ਸਦ ਹੀ ਰਹੈ ਸਮਾਏ। ਸਤਿਗੁਰੂ ਬਚਨ ਕਰਦੇ ਨੇ ਕਿ ਇਹ ਆਸ਼ਕੀ ਨਹੀਂ ਹੈ, ਭਾਵੇਂ ਪ੍ਰੀਤੀ ਨਹੀਂ। ਆਸ਼ਕੀ ਮੈਨੇ ਪ੍ਰੀਤੀ ਕਰਨੀ, ਆਸ਼ਿਕ ਮੈਨੇ ਪ੍ਰੀਤਵਾਨ, ਗੁਰਮਤਿ ਅਨੁਸਾਰ ਜਿਹੜਾ ਇਹਦਾ ਅਰਥ ਬਣਦਾ। ਅਸਲ 'ਚ ਦੋ ਤਰ੍ਹਾਂ ਦਾ ਇਸ਼ਕ, ਮਜਾਜੀ ਅਤੇ ਹਕੀਕੀ, ਦੋ ਨੇ। ਦੁਨੀਆ ਦਾ ਜਿਹੜਾ ਹੈ ਉਹਨੂੰ ਮਜਾਜੀ ਕਿਹਾ ਜਾਂਦਾ, ਜਿਹੜਾ ਗੁਰਮਤਿ ਦਾ ਗੁਰੂ ਦੇ ਅਕਾਲ ਪੁਰਖ ਵਾਹਿਗੁਰੂ ਨਾਲ ਉਹਨੂੰ ਹਕੀਕੀ ਕਿਹਾ ਜਾਂਦਾ। ਸੋ ਇੱਥੇ ਸਤਿਗੁਰੂ ਸਾਨੂੰ ਸਮਝਾਉਣਾ ਕਰਦੇ ਨੇ ਕਿ ਇਹ ਕਿਹੜਾ ਪ੍ਰੇਮ ਹੋਇਆ, ਇਹ ਕਿਹੜੀ ਪ੍ਰੀਤ ਹੋਈ, ਇਹ ਕਨੇਹੀ ਆਸ਼ਕੀ ਦੂਜਾ ਲੱਗੈ ਜਾਏ। ਜਿਹੜਾ ਆਪਦੇ ਪਿਆਰੇ ਨੂੰ ਛੱਡ ਕੇ ਹੋਰ ਪਾਸੇ ਵੀ ਲੱਗੇ ਜਾਵੇ, ਉਹਨੂੰ ਆਸ਼ਕੀ ਨਹੀਂ ਕਿਹਾ ਜਾ ਸਕਦਾ। ਪਹਿਲਾਂ ਹੁੰਦੀ ਕਿਵੇਂ ਦੇਖੋ, ਜੇ ਦੁਨੀਆਂਦਾਰੀ ਦੇ ਵਿੱਚ ਕੰਨਾਂ ਨਾਲ ਆਪਾਂ ਸੁਣਦੇ ਹਾਂ, ਅੱਖਾਂ ਨਾਲ ਵੇਖਦੇ ਹਾਂ। ਅੱਖਾਂ ਬਹੁਤ ਸਾਰਾ ਸੰਸਾਰ ਦੇਖਦੀਆਂ ਨੇ, ਕਿੰਨੀਆਂ ਰੂਹਾਂ ਮਿਲਦੀਆਂ ਨੇ ਆਪਾਂ ਨੂੰ, ਕਿੰਨੇ ਪ੍ਰਾਣੀ ਮਿਲਦੇ ਨੇ, ਆਪਾਂ ਬਚਨ ਉਹਨਾਂ ਦੇ ਕੰਨਾਂ ਨਾਲ ਸੁਣਦੇ ਹਾਂ। ਪਰ ਕਿਤੇ ਕਿਤੇ ਕੋਈ ਇਸ ਤਰ੍ਹਾਂ ਦੀ ਰੂਹ ਦੇ ਨਾਲ ਮਿਲਾਪ ਹੁੰਦਾ ਹੈ ਕਿ ਅੱਖਾਂ ਜਦੋਂ ਵੇਖਦੀਆਂ ਨੇ ਜਾਂ ਕੰਨ ਜਦੋਂ ਉਹਨੂੰ ਸੁਣਦੇ ਨੇ ਤਾਂ ਬਹੁਤ ਦਿਲ ਦੇ ਨੇੜੇ ਹੋ ਜਾਂਦਾ, ਭਾਵ ਕਿ ਅੰਦਰ ਉਹਦੇ ਪ੍ਰਤੀ ਪਿਆਰ ਜਾਗ ਪਿਆ। ਫਿਰ ਉਹ ਤੋਂ ਤਿੰਨ ਗੱਲਾਂ ਨੇ ਇਹਦੀਆਂ। ਪਹਿਲੀ ਗੱਲ, ਉਹਦਾ ਉਹ ਤੋਂ ਵਿਛੜਨ ਨੂੰ ਨਹੀਂ ਜੀਅ ਕਰਦਾ, ਜਿਹਦੇ ਨਾਲ ਮੇਰੇ ਕਦਾ ਵਿਛੋੜਾ ਨਹੀਂ ਪੈਣਾ ਚਾਹੀਦਾ। ਦੂਜਾ, ਇਹ ਧੋਖੇਬਾਜ਼ ਵੀ ਨਹੀਂ ਹੋਣਾ ਚਾਹੀਦਾ। ਤੀਜਾ, ਉਹ ਸਵਾਰਥੀ ਨਹੀਂ ਹੋਣਾ ਚਾਹੀਦਾ। ਸੋ ਇਹ ਤਿੰਨ ਸਿਧਾਂਤ ਨੇ ਪਿਆਰ ਕਮਾਉਣ ਦੇ। ਸੋ ਗੁਰਮਤਿ ਦੇ ਵਿੱਚ ਜੇ ਆਪਾਂ ਦੁਨੀਆਂਦਾਰੀ 'ਚ ਦੇਖਦੇ ਹਾਂ, ਇਹਨਾਂ ਤਿੰਨਾਂ ਦਾ ਬੜਾ ਖਤਰਾ ਬਣਿਆ ਰਹਿੰਦਾ। ਪਹਿਲੀ ਗੱਲ ਤਾਂ ਵਿਛੋੜਾ ਹੁੰਦਾ ਦੁਨੀਆਂਦਾਰੀ 'ਚ, ਸਦੀਵੀਂ ਨਾਲ ਰਹਿ ਨਹੀਂ ਸਕਦਾ ਕੋਈ। ਦੂਜੀ ਗੱਲ, ਇਹ ਨਹੀਂ ਪਤਾ ਕਦੋਂ ਧੋਖਾ ਦੇ ਜੇ ਕੋਈ, ਧੋਖਾ ਵੀ ਬਣਿਆ ਰਹਿੰਦਾ ਮਨ 'ਚ। ਔਰ ਤੀਜਾ ਆਪਦੇ ਸਵਾਰਥ ਵੀ ਬਣਿਆ ਰਹਿੰਦਾ, ਸਵਾਰਥ ਤੱਕ ਪਿਆਰ ਬਣਿਆ ਰਹਿੰਦਾ, ਜੇ ਸਵਾਰਥ ਪੂਰਤੀ ਨਹੀਂ ਹੁੰਦੀ ਤਾਂ ਆਪਾਂ ਛੱਡ ਜਾਂਦੇ ਹਾਂ। ਪਰ ਜਦੋਂ ਇਹੀ ਆਸ਼ਕੀ ਇਸ਼ਕ ਹਕੀਕੀ ਤੌਰ 'ਤੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਦਾ ਤਾਂ ਇਹ ਤਿੰਨੇ ਚੀਜ਼ਾਂ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਜਦੋਂ ਮਿਲ ਜਾਂਦਾ ਫਿਰ ਮੁੜ ਕੇ ਵਿਛੜਦਾ ਨਹੀਂ ਹੈ। ਭਾਵ ਕਿ ਉਹ ਅਵਿਨਾਸ਼ੀ ਹੈ, ਨਾ ਆਉਂਦਾ ਨਾ ਜਾਂਦਾ। ਜੇ ਉਹਦੇ ਨਾਲ ਇੱਕ ਵਾਰੀ ਮਿਲਾਪ ਹੋ ਗਿਆ ਫਿਰ ਮੁੜ ਕੇ ਵਿਛੜਦਾ ਨਹੀਂ ਹੈ। ਇੱਕ ਵਾਰੀ ਉਹਦੇ ਨਾਲ ਮੇਲ ਹੋ ਗਿਆ ਤਾਂ ਫਿਰ ਵਿਛੜਦਾ ਨਹੀਂ ਹੈ, ਸਦੀ ਸੁਹਾਗਣ ਹੋ ਗਿਆ। ਪਹਿਲੀ ਗੱਲ। ਦੂਜੀ ਗੱਲ, ਉਹ ਸਵਾਰਥੀ ਨਹੀਂ ਹੈ, ਉਹਨੇ ਆਪਾਂ ਤੋਂ ਕੀ ਸਵਾਰਥ ਪੂਰਾ ਕਰਾਉਣਾ ਆਪਦਾ। ਤੀਜੀ ਗੱਲ, ਉਹ ਧੋਖੇਬਾਜ਼ ਵੀ ਨਹੀਂ ਹੈ। ਗੁਰੂ ਅਕਾਲ ਪੁਰਖ ਵਾਹਿਗੁਰੂ ਸਾਡੇ ਨਾਲ ਕਦੇ ਵੀ ਧੋਖਾ ਨਹੀਂ ਕਰਦਾ, ਨਾ ਸਵਾਰਥ ਕਰਦਾ ਔਰ ਨਾ ਹੀ ਉਹ ਵਿਛੜਦਾ। ਇਸ ਕਰਕੇ ਸਤਿਗੁਰੂ ਬਚਨ ਕਰਦੇ ਨੇ ਕਿ ਜੇ ਤੁਸੀਂ ਕਰਨਾ ਪਿਆਰ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਕਰੋ। ਆਹ ਤੁਸੀਂ ਕੀ ਕਰ ਰਹੇ ਹੋ? ਇਹ ਕਨੇਹੀ ਆਸ਼ਿਕੀ ਦੂਜਾ ਲੱਗਾ ਜਾਏ। ਦੂਜੇ ਮੈਨੇ ਦੂਜੇ ਭਾਵ 'ਚ, ਭਾਵ ਇੱਕ ਪਿਆਰਾ ਮੰਨ ਕੇ ਦੂਜੇ ਦੇ ਨਾਲ ਵੀ ਆਪਦਾ ਮਨ ਲਾਈ ਰੱਖਣਾ, ਇੱਕ ਪਰਮਾਤਮਾ ਨੂੰ ਛੱਡ ਕੇ ਹੋਰ ਇੱਧਰ ਉੱਧਰ ਵੀ ਭਟਕ ਫਿਰਦਾ ਰਹਿਣਾ, ਇੱਕ ਨਾਲ ਲਾਓ। ਸੋ ਉਹ ਵੀ ਨਿਭ ਨਿਭਣੀ ਚਾਹੀਦੀ ਹੈ। ਮੈਂ ਕਿਸੇ ਵਿਦਵਾਨ ਦੀ ਪੜ੍ਹ ਰਿਹਾ ਸੀ, ਚਲੋ ਹੋਰ ਥੋੜ੍ਹਾ ਸਪਸ਼ਟ ਜਿਹੀ ਗੱਲ, ਬੜੀ ਸਿੰਪਲ ਉਦਾਹਰਨ ਉਹਨੇ ਦਿੱਤੀ ਜਿੰਦਰ ਜਿੰਦਰੇ ਦੀ ਅਤੇ ਕੁੰਜੀ ਦੀ। ਉਹਨਾਂ ਨੇ ਕੁੰਜੀ ਨੇ ਜਿੰਦ ਜਿੰਦਰੇ ਨੇ ਕੁੰਜੀ ਨੂੰ ਉਲਾਂਭਾ ਦਿੱਤਾ ਕਿ ਵੀ ਆਪਾਂ ਬਣੇ ਇਕੱਠੇ, ਦੁਕਾਨ 'ਚ ਵੀ ਇਕੱਠੇ ਰਹੇ, ਵਿਕੇ ਵੀ ਇਕੱਠੇ, ਪਰ ਮੈਨੂੰ ਤੇਰੇ ਤੱਕ ਇੱਕ ਉਲਾਂਭਾ ਆ ਜਾਂਦਾ। ਕੁੰਜੀ ਨੂੰ ਕਹਿੰਦੇ ਮੈਂ ਤੇਰੇ ਕਾਰਨ ਆਪਦੇ ਵਿੱਚ ਛੇਕ ਵੀ ਕਰਾਇਆ, ਚਾਬੀ ਤਾਂ ਗਲੀ 'ਚ ਹੀ ਪੈਂਦੀ ਹੈ, ਅਤੇ ਉਹ ਧੁਰ ਤੱਕ ਮੈਂ ਆਪਦੇ ਦਿਲ ਤੱਕ ਤੈਨੂੰ ਲੈ ਕੇ ਜਾਂਦਾ ਫਿਰ ਖੁੱਲ੍ਹਦਾ, ਪਰ ਮੈਨੂੰ ਤੇਰੇ ਨਾਲ ਇੱਕ ਸ਼ਿਕਾਇਤ ਹੈ। ਉਹਨੇ ਕੀ ਵੀ ਤੂੰ ਆਪਦੇ ਪਤਾ ਨਹੀਂ ਕਿੱਥੇ ਕਿੱਥੇ ਘੁੰਮਦੀ ਰਹਿੰਦੀ ਹੈ ਮਾਲਕ ਦੀ ਜੇਬ 'ਚ, ਅਤੇ ਮੈਨੂੰ ਇਕੱਲੇ ਨੂੰ ਇੱਥੇ ਛੱਡ ਜਾਂਦੀ ਹੈ। ਤਾਂ ਚਾਬੀ ਨੇ ਕਿਹਾ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਅਸਲ 'ਚ ਬੇਵਫਾ ਤਾਂ ਤੂੰ ਹੈ। ਉਹ ਕਹਿੰਦੇ ਮੈਂ ਕਿਵੇਂ ਆ? ਕਹਿੰਦੇ ਮੰਨ ਲਓ ਮੈਂ ਕਿਤੇ ਗਵਾਚ ਗਈ, ਮਾਲਕ ਜਿੰਦਾ ਲੈ ਜਾਂਦਾ ਮੈਨੂੰ ਚਾਬੀ ਲਾ ਦੇ, ਤੂੰ ਹੋਰ ਚਾਬੀ ਲਵਾ ਲੈਂਦਾ, ਪਰ ਮੈਂ ਕਦੇ ਇਹ ਤੁਸੀਂ ਸੁਣਿਆ ਵੀ ਮਾਲਕ ਚਾਬੀ ਲੈ ਕੇ ਵਗ ਜੇ ਕਿਸੇ ਨੂੰ ਡਿੱਗੀ ਥਿਆ ਜਾਵੇ, ਇਹਦੇ ਨਾਲ ਤਾਂ ਜਿੰਦਾ ਬਣਾ ਦੇ? ਐ ਨਹੀਂ ਹੁੰਦਾ। ਜਿੰਦਰੇ 'ਤੇ ਚਾਬੀ ਲਵਾਉਣ ਤਾਂ ਜਾਂਦੇ ਹਾਂ, ਪਰ ਚਾਬੀ ਲੈ ਕੇ ਕੋਈ ਐਂ ਨਹੀਂ ਕਹਿੰਦਾ ਵੀ ਇਹ ਜਿੰਦਾ ਬਣਾ ਦਿਓ। ਇਸ ਕਰਕੇ ਬੇਵਫਾ ਤੂੰ ਐ, ਮੈਂ ਨਹੀਂ ਆ। ਮੈਂ ਤਾਂ ਹੋਰ ਜਿੰਦਰਾ ਲੱਭਦੀ ਨਹੀਂ ਆ, ਮੈਂ ਤਾਂ ਤੈਨੂੰ ਹੀ ਲੱਗਦੀ ਹਾਂ, ਹੋਰ ਜਿੰਦੇ 'ਤੇ ਮੈਂ ਲੱਗਦੀ ਨਹੀਂ ਚਾਬੀ, ਅਤੇ ਤੈਨੂੰ ਹੋਰ ਵੀ ਲੱਗ ਜਾਂਦੀ ਹੈ। ਇਹ ਕਿਸੇ ਵਿਦਵਾਨ ਦੀ ਵੈਸੇ ਹੈ ਸਮਝਾਉਣ ਲਈ। ਸੋ ਇੱਥੇ ਸਤਿਗੁਰੂ ਸਾਨੂੰ ਇਹ ਬਖਸ਼ਿਸ਼ ਕਰਦੇ ਨੇ ਕਿ ਅਸਲ ਦੇ ਵਿੱਚ ਜੇ ਪਿਆਰ ਕਰਨਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਨੂੰ, ਗੁਰੂ ਨੂੰ ਆਪਦੇ ਦਿਲੋਂ ਮਨੋਂ ਕਰੋ, ਦੂਜਾ ਭਾਵ ਵਿੱਚ ਬਿਲਕੁਲ ਹੀ ਕੱਢ ਦੇਣਾ ਚਾਹੀਦਾ। ਨਾਨਕ ਆਸ਼ਿਕ ਕਾਂਢੀਐ ਸਦ ਹੀ ਰਹੈ ਸਮਾਏ। ਨਾਨਕ ਗੁਰੂ ਜੀ ਫਰਮਾਨ ਕਰਦੇ ਨੇ, ਅਸਲ 'ਚ ਕਾਂਢੀਆਂ ਮੈਨੇ ਉਹਨੂੰ ਕਿਹਾ ਜਾਂਦਾ ਆਸ਼ਿਕ, ਸਦ ਹੀ ਰਹੈ ਸਮਾਏ, ਜਿਹੜਾ ਸਦੇ ਆਪਣੇ ਪਿਆਰੇ ਦੇ ਵਿੱਚ ਸਮਾਇਆ ਰਹੇ, ਉਹਨੂੰ ਛੱਡ ਕੇ ਇੱਧਰ ਉੱਧਰ ਕਿਤੇ ਨਹੀਂ ਜਾਣਾ ਚਾਹੁੰਦਾ, ਉਹਦੇ ਵਿੱਚ ਸਮਾ ਜਾਂਦਾ ਉਹ ਹੈ। ਚੰਗਾ ਚੰਗਾ ਕਰ ਮੰਨੈ ਮੰਦੈ ਮੰਦਾ ਹੋਏ, ਇਹਦਾ ਸ਼ੁੱਧ ਉਚਾਰਨ ਇਸ ਤਰ੍ਹਾਂ ਕਰਨਾ, ਚੰਗੇ ਚੰਗਾ ਕਰ ਮੰਨੇ, ਮੰਦੈ ਮੰਦਾ ਹੋਏ। ਸੋ ਜੇ ਆਪਾਂ ਉੱਥੇ ਕਰਤੇ ਦਿੰਦੇ ਹਾਂ ਫਿਰ ਤਾਂ ਕੀ ਬਣ ਗਿਆ ਵੀ ਚੰਗੇ ਚੰਗਾ ਕਰ, ਚੰਗਾ ਤਾਂ ਚੰਗੇ ਕਰੂਗਾ। ਇਸ ਕਰਕੇ ਉਚਾਰਨ ਦੇ ਵਿੱਚ ਆਪਾਂ ਨੇ ਧਿਆਨ ਰੱਖਣਾ। ਸੋ ਜਦੋਂ ਕੋਈ ਕੰਮ ਚੰਗਾ ਕਰ ਦਿੰਦਾ ਉਹਦਾ ਮਾਲਕ ਆਸ਼ਿਕ ਦਾ, ਜਿਹੜਾ ਪ੍ਰੀਤਵਾਨ ਦਾ ਪ੍ਰੀਤ ਜਿਹਨੂੰ ਕਰਦਾ, ਜੇ ਤਾਂ ਕੋਈ ਚੰਗਾ ਕੰਮ ਕਰਤਾ ਫਿਰ ਤਾਂ ਖੁਸ਼ ਹੋ ਗਿਆ ਵੀ ਚੰਗੇ ਨੇ ਚੰਗ ਮੈਨੂੰ ਆਹ ਚੰਗਾ ਕੰਮ ਮਿਲ ਗਿਆ। ਅਤੇ ਜੇ ਕਿਤੇ ਕੋਈ ਮੰਦਾ ਭੈੜਾ ਕੰਮ ਹੋ ਗਿਆ ਫਿਰ ਉਹਨੂੰ ਉਲਾਂਭਾ ਦੇਣਾ ਸ਼ੁਰੂ ਕਰਤਾ। ਅਸਲ 'ਚ ਪਰਮਾਤਮਾ ਦੇ ਨਾਲ ਜਦੋਂ ਪਿਆਰ ਕਰਨਾ ਹੈ ਤਾਂ ਚੰਗਾ ਮੰਦਾ ਅਸੀਂ ਨੇ ਨਹੀਂ, ਉਹ ਤਾਂ ਉਹਨੇ ਦੇਖਣਾ। ਜਿਹੜਾ ਅਸਲ 'ਚ ਪਿਆਰ ਕਰਨ ਵਾਲਾ ਵਿਅਕਤੀ ਹੈ ਉਹ ਚੰਗੇ ਮੰਦੇ ਦੀ ਸਵਾਰਥ ਦੀ ਨਹੀਂ ਰੱਖਦਾ ਵੀ ਜੇ ਮੇਰੇ ਨਾਲ ਚੰਗਾ ਵਰਤੂਗਾ ਮੈਂ ਤਾਂ ਹੀ ਇਹਦੇ ਨਾਲ ਵਰਤੂੰਗਾ, ਭਾਵੇਂ ਉਹ ਭੈੜਾ ਵਰਤੀ ਜਾਵੇ, ਜੇ ਉਹ ਗਲਤ ਕਰੇ ਫਿਰ ਵੀ ਉਹਨੂੰ ਛੱਡਦਾ ਨਹੀਂ ਉਹ, ਕਿਉਂਕਿ ਅਸਲ ਪਿਆਰ ਦੀ ਪਰਿਭਾਸ਼ਾ ਇਹ ਹੈ ਕਿ ਉਹ ਆਪਦਾ ਜੀਵਨ ਤੱਕ ਉਹਨੂੰ ਤਿਆਗ ਦਿੰਦਾ ਵੀ ਜੋ ਮਰਜ਼ੀ ਕਰੀ ਜਾਵੇ। ਇਸ ਤੋਂ ਭਾਵੇਂ ਦੁਨੀਆਂਦਾਰੀ 'ਚ ਆਪਾਂ ਇਸ ਤਰ੍ਹਾਂ ਦੇਖਿਆ ਕਈ ਨਿਭਾ ਜਾਂਦੇ ਆ, ਭਾਵੇਂ ਉਹ ਕਿੰਨੀ ਗਲਤ ਵਿਅਕਤੀ ਹੋਵੇ ਉਹਦੇ ਨਾਲ ਦਾ, ਪਰ ਉਹ ਕਦੇ ਵੀ ਆਪਦੇ ਵੱਲੋਂ ਕਿੰਤੂ ਪਰੰਤੂ ਨਹੀਂ ਕਹਿੰਦੇ ਵੀ ਚੱਲ ਭੈੜਾ ਹੈ, ਉਹ ਲੋਕ ਕਹੀ ਜਾਣਗੇ, ਉਹ ਕਹਿੰਦੇ ਵੀ ਠੀਕ ਹੈ ਮੈਨੂੰ ਕੋਈ ਨਹੀਂ। ਸੋ ਇੱਥੇ ਸਤਿਗੁਰੂ ਸਾਨੂੰ ਸਮਝਾਉਣਾ ਇਹ ਕਰਦੇ ਨੇ ਕਿ ਅਸਲ ਦੇ ਵਿੱਚ ਆਸ਼ਿਕ ਇਹ ਨਾ ਆਖੀਐ, ਇਹਨਾਂ ਨੂੰ ਨਹੀਂ ਕਿਹਾ ਜਾ ਸਕਦਾ। ਜੇ ਲੇਖੈ ਵਰਤੈ ਸੋਏ, ਜਿਹੜਾ ਜੋੜ ਘਟਾ ਕਰਕੇ ਵਰਤਦਾ ਵੀ ਚੰਗਾ ਕਰਤਾ ਇੰਨਾ ਮੇਰੇ ਨੇ ਚੰਗਾ ਕਰਤਾ ਇੰਨਾ ਨੇ, ਲੇਖਾ ਜੋਖਾ ਕਰਕੇ ਪਿਆਰ ਨਹੀਂ ਨਿਭਾਇਆ ਜਾ ਸਕਦਾ। ਪਿਆਰ 'ਚ ਤਾਂ ਕੋਈ ਲੇਖਾ ਜੋਖਾ ਹੀ ਨਹੀਂ ਹੈ। ਆਪਾਂ ਦੁਨੀਆਂਦਾਰੀ 'ਚ ਦੇਖਦੇ ਹਾਂ ਬਹੁਤ ਵਾਰੀ ਮਿੱਤਰਤਾ ਦੇ ਵਿੱਚ ਕੋਈ ਲੇਖਾ ਜੋਖਾ ਨਹੀਂ ਮਾਫ ਕਰਨਾ, ਉਹ ਗਿਣਦੇ ਨਹੀਂ ਹੈ ਕਿੰਨੀ ਲਾਤਾ ਜਾਂ ਲਾਤਾ ਉਹਦੀ ਚੱਕ ਕੇ ਲੈ ਕੇ ਚੀਜ਼। ਬਹੁਤ ਜ਼ਿਆਦਾ ਪਿਆਰ ਹੈ, ਨੇੜਤਾ ਹੈ, ਨਿਰਸਵਾਰਥ ਹੈ, ਫਿਰ ਚੱਲੀ ਜਾਂਦਾ, ਕਿਸੇ ਕਿਸੇ ਦਾ ਨਿਭ ਵੀ ਜਾਂਦਾ। ਨਹੀਂ ਤਾਂ ਜੇ ਨਹੀਂ ਸਵਾਰਥ ਪੂਰਾ ਹੋਇਆ ਤਾਂ ਉਹਨੇ ਬਦਲਤੀ ਮਿੱਤਰਤਾ ਵੀ ਨਹੀਂ ਯਾਰ ਠੀਕ ਨਹੀਂ ਹੈ। ਮਹੱਲਾ ਦੂਜਾ, ਸਲਾਮ ਜਵਾਬ ਦੋਵੈ ਕਰੈ ਮੁੱਢੋਂ ਘੁੱਥਾ ਜਾਏ। ਗੁਰੂ ਅੰਗਦ ਦੇਵ ਪਾਤਸ਼ਾਹ ਦੇ ਸ਼ਲੋਕ ਹੈ। ਬਖਸ਼ਿਸ਼ ਕਰਦੇ ਨੇ ਕਿ ਜਿਹੜਾ ਝੁਕ ਕੇ ਸਲਾਮ ਵੀ ਕਰਦਾ, ਸਲਾਮ ਮਾਇਨੇ ਹੁੰਦਾ ਸਿਦਕ ਨਾਲ ਝੁਕਣਾ, ਨਿਮਰਤਾ ਪੂਰਵਕ ਨਮਸਕਾਰ ਕਰਨੀ, ਜਵਾਬ ਜਵਾਬ ਦੇਣਾ। ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ, ਆਪਦੇ ਮਾਲਕ ਨੂੰ ਜੇ ਦੁਨਿਆਵੀ ਤੌਰ 'ਤੇ ਵੀ ਦੇਖਦਾ, ਸਤਿ ਸ੍ਰੀ ਅਕਾਲ ਵੀ ਬੁਲਾਈ ਜਾਂਦਾ, ਝੁਕਦਾ ਵੀ ਹੈ ਅਤੇ ਮੂਹਰੋਂ ਜਵਾਬ ਵੀ ਦੇ ਦਿੰਦਾ।
ਸਲਾਮ ਜਵਾਬ ਦੋਵੈ ਕਰੈ, ਇਹ ਦੋਨੇ ਨਹੀਂ ਚੱਲਦੇ। ਸਲਾਮ ਕਰਨੀ ਫਿਰ ਤਾਂ ਸਲਾਮ ਹੀ ਕਰਨੀ ਚਾਹੀਦੀ ਹੈ, ਜਵਾਬ ਤਾਂ ਦੇਣੇ ਨਹੀਂ। ਆਪਦੇ ਮਾਲਕ ਨੂੰ ਜਵਾਬ ਕਿਵੇਂ ਦੇ ਸਕਦਾ ਜਿਹੜਾ ਉਹਦਾ ਨੌਕਰ ਹੈ? ਪਰ ਜੇ ਮੂਹਰੋਂ ਜਵਾਬ ਦਿੰਦਾ ਵੀ ਨਾ ਜੀ ਐਂ ਨਹੀਂ, ਐਂ ਨਹੀਂ, ਮੈਂ ਨਹੀਂ ਕਰਦਾ, ਆਹ ਨਹੀਂ ਕਰਦਾ, ਤਾਂ ਮਹਾਰਾਜ ਕਹਿੰਦੇ ਮੂ- ਮੂਲੋਂ ਭੁੱਲਿਆ ਹੋਇਆ, ਮੁੱਢੋਂ ਘੁੱਥਾ ਜਾਏ, ਉਹ ਮੂਲੋਂ ਹੀ ਭੁੱਲਿਆ ਹੋਇਆ, ਐਂ ਨਹੀਂ ਚੱਲਦਾ। ਆਪਾਂ ਨੇ ਤਾਂ ਕੇਵਲ ਨਮਸਕਾਰ ਹੀ ਕਰਨਾ। ਜਿਸ ਠਾਕਰ ਸਿਉ ਨਾਹੀ ਚਾਰਾ, ਤਿਸ ਕੋ ਕੀਜੈ ਸਦ ਨਮਸਕਾਰਾ। ਜਵਾਬ ਨਹੀਂ ਉਹਨੂੰ ਦਿੱਤਾ ਜਾ ਸਕਦਾ ਵੀ ਐਂ ਨਹੀਂ ਕਰਨਾ ਜੀ, ਤੁਸੀਂ ਐਂ ਨਹੀਂ ਕਰਨਾ। ਸੁਖ ਸਤਿਗੁਰੂ ਇੱਥੇ ਬਖਸ਼ਿਸ਼ ਕਰਕੇ ਸਾਨੂੰ ਸਮਝਾਉਂਦੇ ਨੇ, ਨਾਨਕ ਦੋਵੈ ਕੂੜੀਆਂ ਥਾਏ ਨਾ ਕਾਈ ਪਾਏ। ਅਸਲ 'ਚ ਦੋਨੇ ਝੂਠੀਆਂ ਨੇ, ਸਲਾਮ ਜਵਾਬ ਫਿਰ ਦੋਨੇ ਗਲਤ ਹੋ ਗਏ, ਕੋਈ ਚੀਜ਼ ਥਾਂ ਪੈਂਦੀ ਨਹੀਂ, ਕਿਉਂਕਿ ਜੇ ਦੋਨੇ ਡਬਲ ਕਰੀ ਜਾਓਗੇ, ਨਮਸਕਾਰ ਵੀ ਕਰੀ ਜਾਓਗੇ, ਜਵਾਬ ਵੀ ਦੇ ਜਾਓਗੇ, ਫਿਰ ਉਹ ਕਿਤੇ ਘਾਲਣਾ ਤੁਹਾਡੀ ਥਾਂ ਹੀ ਨਹੀਂ ਪੈਣੀ। ਪੌੜੀ। ਜਿਤ ਸੇਵਿਐ ਸੁਖ ਪਾਈਐ, ਸੋ ਸਾਹਿਬ ਸਦਾ ਸਮਾਲੀਐ। ਮਹਾਰਾਜ ਬਚਨ ਕਰਦੇ ਨੇ ਕਿ ਜਿਹਦੇ ਸੇਵਾ ਕਰਨ ਨਾਲ, ਸੇਵ ਦੇ ਵਿੱਚ ਹਾਜ਼ਰ ਹੋਣ ਨਾਲ ਸੁੱਖ ਪਾਇਆ ਜਾਂਦਾ। ਜਿਤ ਸੇਵੀਐ ਸੁੱਖ ਪਾਈਐ। ਗੁਰੂ ਦੀ ਸੇਵਾ, ਪਰਮਾਤਮਾ ਦੀ ਸੇਵਾ, ਮਨੁੱਖਤਾ ਦੀ ਸੇਵਾ 'ਚ ਸਦਾ ਸੁੱਖ ਹੀ ਸੁੱਖ ਹੈ। ਸੋ ਸਾਹਿਬ ਸਦਾ ਸਮਾਲੀਐ, ਸੋ ਉਹ ਸਾਹਿਬ ਨੂੰ ਫਿਰ ਸਦਾ ਯਾਦ ਵੀ ਰੱਖੋ, ਸਮਾਲੀਐ ਮੈਨੇ ਚੇਤੇ 'ਚ ਵੀ ਰੱਖੋ। ਜਿਹਦੇ ਸੇਵਾ ਕਰਨ ਦੇ ਨਾਲ ਸਦਾ ਸੁੱਖ ਮਿਲਦਾ, ਉਹਨੂੰ ਚੇਤੇ 'ਚ ਰੱਖਣਾ ਚਾਹੀਦਾ। ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਮਹਾਰਾਜ ਬਚਨ ਕਰਦੇ ਨੇ, ਜੇ ਆਪਣਾ ਕੀਤਾ ਆਪਾਂ ਨੂੰ ਪਾਉਣਾ ਪੈਣਾ, ਭੁਗਤਣਾ ਪੈਣਾ। ਜਿਤ ਕੀਤਾ ਪਾਈਐ ਆਪਣਾ, ਜੋ ਮੈਂ ਕੀਆ ਸੋ ਮੈਂ ਪਾਇਆ। ਤਾਂ ਮਹਾਰਾਜ ਬਚਨ ਕਰਦੇ ਨੇ, ਫਿਰ ਕਿਉਂ ਸਾ ਘਾਲ ਬੁਰੀ ਕਿਉਂ ਘਾਲੀਏ, ਫਿਰ ਬੁਰਾ ਉਦਮ ਕਿਉਂ ਕਰਿਆ ਜਾਵੇ, ਇਹੀ ਜਿਹੀ ਘਾਲਣਾ ਕਿਉਂ ਘਾਲੀ ਜਾਵੇ ਜਿਹਦੇ ਨਾਲ ਮੈਨੂੰ ਨੁਕਸਾਨ ਹੋਵੇ। ਇਸ ਕਰਕੇ ਉਹ ਘਾਲਣਾ ਘਾਲਣੀ ਨਹੀਂ ਚਾਹੀਦੀ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਮੰਦਾ ਮੂਲ ਨਾ ਕੀਚੀਐ, ਦੇ ਲੰਮੀ ਨਜ਼ਰ ਨਿਹਾਲੀਐ। ਸੋ ਮੰਦਾ ਨਹੀਂ ਕਰਨਾ ਚਾਹੀਦਾ, ਮੂਲੋਂ ਹੀ ਭੁੱਲ ਜਾਣਾ ਚਾਹੀਦਾ ਕਿਸੇ ਦਾ ਬੁਰਾ ਕਰਨਾ। ਸੋ ਦੇ ਲੰਮੀ ਨਜ਼ਰ ਭਵਿੱਖ ਦੇ ਵਿੱਚ, ਭਾਵ ਕਿ ਆਉਣ ਵਾਲੇ ਸਮੇਂ ਦੇ ਲਈ ਲੰਬੀ ਡੂੰਘੀ ਸੋਚ ਵਿਚਾਰ ਕਰਕੇ ਨਿਹਾਲੀ ਮੈਨੇ ਵੇਖਣਾ ਚਾਹੀਦਾ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਵੀ ਇਹਦਾ ਸਿੱਟਾ ਕੀ ਨਿਕਲੂਗਾ, ਇਹਦਾ ਵੱਡੇ ਪੱਧਰ 'ਤੇ ਆਉਣ ਵਾਲੇ ਸਮੇਂ 'ਚ ਤੁਰੰਤ ਤਾਂ ਨਹੀਂ ਦੇਖਣਾ ਵੀ ਅੱਜ ਆਪਾਂ ਨੇ ਇਹਦਾ ਕਰ ਲਿਆ ਜੀ ਬਸ ਠੀਕ ਹੈ। ਸੋ ਉਸ ਦੇ ਲੰਬੇ ਸਮੇਂ 'ਚ ਕੀ ਨੁਕਸਾਨ ਨੇ, ਕੀ ਫਾਇਦੇ ਨੇ, ਦੇ ਲੰਮੀ ਨਜ਼ਰ ਨਿਹਾਲੀ। ਚੰਗਾ ਕਰੋਗੇ ਤਾਂ ਜੀਵਨ ਭਰ ਚੰਗੇ ਮਹਾਰਾਜ ਕਿਰਪਾ ਕਰਨਗੇ। ਜੇ ਮੰਦਾ ਕਰਤਾ ਇੱਕ ਵਾਰੀ, ਚਲੋ ਆਪਦੇ ਲਾਭ ਦੇ ਲਈ ਕਿਸੇ ਦਾ ਥੋੜ੍ਹਾ, ਤਾਂ ਫਿਰ ਲੰਬੀ ਨਜ਼ਰ ਨਹੀਂ ਹੈ, ਤੇ ਜਦੋਂ ਖੁਦ ਭੁਗਤਣਾ ਪੈ ਗਿਆ ਫਿਰ ਗੜਬੜ ਹੁੰਦੀ ਹੈ। ਜਿਉ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਢਾਲੀਐ। ਸੋ ਇਸ ਤਰ੍ਹਾਂ ਦਾ ਪਾਸਾ ਢਾਲੀਏ, ਮੈਂ ਭਾਵ ਕਿ ਜਿਵੇਂ ਗੇ- ਇੱਕ ਗੇਮ ਖੇਡਦੇ ਨੇ ਸ਼ਤਰੰਜ ਦੀ, ਉਹ ਚਿੱਟੇ ਜਿਹੇ ਹੁੰਦੇ ਨੇ ਬਣਾਏ, ਉਹਨਾਂ ਦੇ ਧਰ ਕੇ ਇਸ ਤਰ੍ਹਾਂ ਖੇਲਿਆ ਜਾਂਦਾ, ਪਾਸਾ ਢਾਲਿਆ ਜਾਂਦਾ, ਭਾਵੇਂ ਜਿੱਤ ਹਾਰ ਦੀ ਗੱਲ ਖੇਡ ਹੁੰਦੀ ਆ ਉਹ। ਸੋ ਮਹਾਰਾਜ ਬਚਨ ਕਰਦੇ ਨੇ ਕਿ ਤੂੰ ਉਸ ਬਾਰੇ ਪਾਸੇ ਪਾਸਾ ਢਾਲ, ਕਿਹੜੇ ਵਾਲੇ ਪਾਸੇ? ਜਿਉਂ ਸਾਹਿਬ ਨਾਲ ਨਾ ਹਾਰੀਐ, ਤੂੰ ਸਾਹਿਬ ਦੇ ਨਾਲ ਤੈਨੂੰ ਉੱਥੇ ਹਾਰ ਦਾ ਸਾਹਮਣਾ ਨਾ ਕਰਨਾ ਪਵੇ, ਆਪ ਤੋਂ ਆਪਦਾ ਜੀਵਨ ਹਾਰ ਕੇ ਨਾ ਚੱਲੇ, ਇਸ ਤਰ੍ਹਾਂ ਦੀ ਖੇਡ ਨਾ ਖੇਲ ਕੇ ਜਾਏ। ਕਿਛ ਲਾਹੇ ਉੱਪਰ ਘਾਲੀਐ, ਸੋ ਕਰਨਾ ਕੀ ਹੈ? ਕੁਛ ਨਾ ਕੁਛ ਲਾਹਾ ਖੱਟ, ਤੈਨੂੰ ਜੀਵਨ ਮਿਲਿਆ, ਘਾਲਣਾ ਕਰ, ਕੁਛ ਲਾਭ ਹੋਵੇ ਤੈਨੂੰ। ਸੋ ਮਨੁੱਖੀ ਜੀਵਨ ਦਾ ਸਭ ਤੋਂ ਵੱਡਾ ਲਾਭ ਗੁਰੂ ਮਹਾਰਾਜ ਦਾ ਸਤ ਸੰਗਤ ਕਰਨੀ, ਬਾਣੀ ਪੜ੍ਹਨੀ, ਨਿਤਨੇਮ ਕਰਨਾ, ਸ਼ਬਦ ਉਚਾਰ ਕਰਨੀ, ਨਾਮ ਜਪਣਾ, ਸਮਾਜ ਭਲਾਈ ਦੇ ਕੰਮ ਕਰਨੇ, ਨਿਮਰਤਾ ਰੱਖਣੀ, ਡੂੰਘੀ ਸੋਚ ਨਾਲ ਲੰਬਾ ਸੋਚ ਕੇ ਜੀਵਨ ਜਾਪਨ ਕਰਨਾ, ਉਸ ਪਾਸੇ ਪਾਸਾ ਢਲ, ਮਾੜੇ ਪਾਸੋਂ ਮੰਦਾ ਮੂਲ ਨਾ ਕੀਚੇ ਵਾਲਾ ਕੰਮ ਕਰਨਾ, ਇਹ ਸਤਿਗੁਰੂ ਬਖਸ਼ਿਸ਼ ਦੇ ਲਾਹਾ ਹੈ। ਇਸ ਕਰਕੇ ਸਾਨੂੰ ਇਹ ਸਮਝ ਦਿੰਦੇ ਨੇ ਕਿ ਕਿਛ ਲਾਹੇ, ਕੋਈ ਨਾ ਕੋਈ ਲਾਹਾ ਖੱਟ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੈ, ਸਭ ਮੁੱਕਦੀ ਚੱਲੀ, ਤੇਰੀ ਉਮਰ ਰੂਪੀ ਰਾਤ ਮੁੱਕਦੀ ਜਾ ਰਹੀ ਹੈ, ਤੂੰ ਕਿਹੜੇ ਕੰਮ 'ਚ ਲੱਗਿਆ ਹੋਇਆ। ਸ਼ਲੋਕ ਮਹਿਲਾ ਦੂਜਾ। ਚਾਕਰ ਲੱਗਾ ਚਾਕਰੀ ਨਾਲੇ ਗਾਰ ਵਿਵਾਦ। ਚਾਕਰ ਹੁੰਦਾ ਇੱਕ ਹੁੰਦਾ ਨੌਕਰ, ਨੌਕਰ ਹੁੰਦਾ ਜਿਹੜਾ ਨੌ ਆਪਣੇ ਨੌ ਦੁਆ ਦੁਆਰੇ ਨੇ, ਦਸਵਾਂ ਗੁਪਤ ਹੈ, ਜਿਹੜਾ ਉਹਨਾਂ ਲਈ ਕਰਦਾ ਨੌਕਰੀ ਆਪਦੀ ਪੇਟ ਪੂਰਤੀ ਦੇ ਲਈ, ਉਹਨੂੰ ਕਹਿੰਦੇ ਨੇ ਨੌਕਰ। ਨੌ ਆਪਦੇ ਦਰਵਾਜ਼ਿਆਂ ਦੀ ਪੂਰਤੀ ਦੇ ਲਈ, ਉਹਨਾਂ ਦੀ ਅੱਖਾਂ ਕੰਨਾਂ ਪੇਟ ਪਾਲਣ ਦੇ ਲਈ ਨੌਕਰੀ ਕਰਦਾ। ਕਈ ਵਾਰੀ ਮਜਬੂਰੀ 'ਚ ਵੀ ਕਰਨੀ ਪੈਂਦੀ ਹੈ। ਜਿਹੜੀ ਚਾਕਰੀ ਹੈ ਇਹ ਇੱਕ ਚਾਅ ਕਰਕੇ ਕਰਦਾ, ਇਹ 'ਚ ਮਜਬੂਰੀ ਨਹੀਂ ਹੁੰਦੀ। ਜੇ ਇੱਥੇ ਹਮ ਚਾਕਰ ਗੋਬਿੰਦ ਕੇ, ਇੱਥੇ ਨੌਕਰੀ ਨਹੀਂ ਕਰਨੀ, ਵਿੱਦਾ ਚੱਟੀ ਨਹੀਂ ਕਰਨੀ। ਜੇ ਚਾਅ ਕਰਕੇ ਸੁਣਨਾ, ਚਾਅ ਕਰਕੇ ਪੜ੍ਹਨਾ, ਅੰਦਰ ਮਨ 'ਚ ਚਾਅ ਹੋਣਾ ਚਾਹੀਦਾ। ਜੇ ਤੁਸੀਂ ਵਿੱਦਾ ਚੱਟੀ ਨੌਕਰੀ ਵਾਲੀ ਗੱਲ ਹੈ ਵੀ ਨੌਕਰੀ ਆਪਦਾ ਨੌਕਰੀ ਕਰਕੇ ਕਰਦੇ ਹਾਂ, ਨੌਕਰੀ ਦੇ ਵਿੱਚ ਬਹੁਤ ਸਾਰੀਆਂ ਉਸ ਤਰ੍ਹਾਂ ਦੀਆਂ ਊਣਤਾਈਆਂ ਆਉਂਦੀਆਂ ਨੇ, ਚਾਕਰੀ 'ਚ ਨਹੀਂ ਆਉਂਦੀਆਂ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਚਾਕਰ ਲੱਗਾ ਚਾਕਰੀ, ਇੱਥੇ ਮੈਂ ਨਾ ਨੌਕਰੀ ਹੈ, ਭਾਵ ਕਿ ਜੇ ਨੌਕਰ ਨੌਕਰੀ ਵੀ ਕਰੇ, ਚਾਕਰ ਚਾਕਰੀ ਵੀ ਕਰੇ ਅਤੇ ਨਾਲੇ ਗਰਵ ਵਾਦ ਨਾਲ ਹੰਕਾਰ ਵੀ ਕਰੇ, ਝਗੜਾ ਵੀ ਕਰੇ। ਗਰਵ ਮੈਨੇ ਹੰਕਾਰ, ਵਾਦ ਮੈਨੇ ਝਗੜਾ। ਨੌਕਰੀ ਵੀ ਕਰਨੀ, ਨਾਲ ਹੰਕਾਰ ਵੀ ਕਰੀ ਜਾਣਾ ਅਤੇ ਨਾਲ ਝਗੜਾ ਵੀ ਪਾਈ ਜਾਣਾ। ਗੱਲਾਂ ਕਰੇ ਘਨੇਰੀਆਂ ਅਤੇ ਗੱਲਾਂ ਮਾਰੀ ਜਾਣਾ, ਐਵੇਂ ਆਪਦੇ ਮਾਲਕ ਨੂੰ ਸੁਣਾਈ ਜਾਣਾ ਵੀ ਐਂ ਜੀ ਐਂ ਜੀ। ਖਸਮ ਨਾ ਪਾਏ ਸਵਾਦ, ਫਿਰ ਉਹ ਆਪਦੇ ਮਾਲਕ ਦਾ ਖੁਸ਼ੀ ਨਹੀਂ ਪ੍ਰਾਪਤ ਕਰ ਸਕਦਾ। ਸਵਾਦ ਮੈਨੇ ਇੱਥੇ ਆਪਦੇ ਮਾਲਕ ਦੀ ਖੁਸ਼ੀ ਨਹੀਂ। ਇਸ ਤਰ੍ਹਾਂ ਪਰਮਾਤਮਾ ਦੀ ਖੁਸ਼ੀ ਕਰਨ ਦੇ ਲਈ ਅਸੀਂ ਸਾਨੂੰ ਘਨੇਰੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈ, ਨਾ ਸਾਨੂੰ ਹੰਕਾਰ ਕਰ, ਨਾ ਅਸੀਂ ਵਾਦ ਵਿਵਾਦ 'ਚ ਪੈਣਾ। ਸੋ ਦੁਨਿਆਵੀ ਉਦਾਹਰਨ ਦੇ ਕੇ ਸਤਿਗੁਰੂ ਬਖਸ਼ਿਸ਼ ਕਰਦੇ ਨੇ ਕਿ ਜਿਵੇਂ ਉਹ ਆਪਦੇ ਮਾਲਕ ਦੀ ਖੁਸ਼ੀ ਨਹੀਂ ਪ੍ਰਾਪਤ ਕਰ ਸਕਦਾ, ਭਾਵੇਂ ਉਹ ਸੇਵਾ ਕਰਦਾ ਵੀ ਹੈ ਪਰ ਫਿਰ ਵੀ ਨਹੀਂ ਖੁਸ਼ੀ ਪ੍ਰਾਪਤ ਕਰਦਾ, ਕੋਈ ਗੱਲਾਂ ਬੋਲਦਾ ਮੂਹਰੇ। ਅਤੇ ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਅੱਗੇ ਸਤਿਗੁਰੂ ਰਸਤਾ ਦੱਸਦੇ ਨੇ ਫਿਰ ਕਿਵੇਂ ਕਰੀਏ। ਆਪ ਗਵਾਏ, ਮੈਂ ਛੱਡ ਦੇ ਵਿੱਚੋਂ, ਨਿਰੋਲ ਸੇਵਾ ਕਰ ਜਿਹੜੀ ਤੈਨੂੰ ਮਿਲੀ ਹੈ, ਉਹ ਸੇਵਾ 'ਚ ਲੱਗ ਜਾ ਬਿਨਾਂ ਹਉਮੈ ਤੋਂ, ਬਿਨਾਂ ਗਰਵ ਤੋਂ। ਤਾਂ ਕਿਛ ਪਾਏ ਮਾਨ, ਤਾਂ ਤੈਨੂੰ ਕੋਈ ਨਾ ਕੋਈ ਇੱਜ਼ਤ ਪ੍ਰਾਪਤੀ ਜ਼ਰੂਰ ਮਿਲੂਗੀ, ਤਾਂ ਕਿਛ ਤਾਂ ਤੂੰ ਮਿਲੇਗਾ, ਕਿਉਂਕਿ ਉਹਦਾ ਵੀ ਤੂੰ ਮਨ ਜਿੱਤੇਗਾ। ਦੁਨਿਆਵੀ ਤੌਰ 'ਤੇ ਵੀ ਜੇ ਕੋਈ ਨੌਕਰ ਇਸ ਤਰ੍ਹਾਂ ਕਰਦਾ ਆਪ ਗਵਾ ਕੇ ਹਾਂਜੀ ਹਾਂਜੀ ਵੀ ਜੋ ਕਹਿੰਦਾ ਕਰਤਾ, ਉਹ ਐਂ ਨਹੀਂ ਕਹਿੰਦਾ ਜੀ ਐਂ ਟਾਈਮ ਹੋ ਗਿਆ ਜੀ ਮੈਂ ਭੱਜਦਾ ਜੀ, ਉਹ ਕਹਿੰਦੇ ਜੀ ਠੀਕ ਹੈ ਜੀ, ਤਾਂ ਫਿਰ ਉਹ ਮਾਲਕ ਦਾ ਮਨ ਵੀ ਭਿੱਜ ਜਾਂਦਾ, ਉਹਨੂੰ ਆਦਰ ਸਤਿਕਾਰ ਦਿੰਦਾ। ਅੱਗੇ ਕੀ ਬਖਸ਼ਿਆ, ਨਾਨਕ ਜਿਸ ਨੂੰ ਲੱਗਾ ਤਿਸ ਮਿਲੈ, ਫਿਰ ਜਿਹਦੀ ਉਹ ਨੌਕਰੀ ਕਰਨ ਲੱਗਾ ਉਹਨੂੰ ਮਿਲ ਜਾਂਦਾ। ਇੱਕ ਇੱਕ ਦੂਜੇ ਦੇ ਨਾਲ ਉਹਨਾਂ ਦਾ ਮੇਲ ਹੋ ਜਾਂਦਾ, ਦੁਨਿਆਵੀ ਤੌਰ 'ਤੇ ਵੀ ਉਹਦੇ ਉਹਦੇ ਮਨ 'ਚ ਵੱਸ ਜਾਂਦਾ ਉਹ। ਜੇ ਆ ਰੂਹਾਨੀ ਤੌਰ 'ਤੇ ਦੇਖਦੇ ਹਾਂ ਗੁਰੂ ਦੇ ਨਾਲ ਫਿਰ ਉਹਦਾ ਮਿਲਾਪ ਹੋ ਗਿਆ ਪਰਮਾਤਮਾ ਨਾਲ। ਜਿਸ ਨੂੰ ਲੱਗਾ ਤਿਸ ਮਿਲੈ, ਲੱਗਾ ਸੋ ਪ੍ਰਵਾਨ, ਫਿਰ ਪ੍ਰਵਾਨ ਹੋ ਗਿਆ ਉਹਦੇ ਨਾਲ, ਭਾਵ ਉਹਨੂੰ ਪ੍ਰਵਾਨਗੀ ਮਿਲ ਗਈ ਵੀ ਤੂੰ ਸੇਵਾ ਸਹੀ ਕਰ ਰਿਹਾ। ਜੇ ਆਪਾਂ ਗੁਰੂ ਸਾਹਿਬ ਦੇ ਪਿੱਛੇ ਇਤਿਹਾਸ 'ਚ ਦੇਖਦੇ ਹਾਂ ਤਾਂ ਕਿਸ ਤਰ੍ਹਾਂ ਦੀ ਸੇਵਾ ਕਮਾਈ ਹੈ, ਦੇਖੋ ਕਿੰਨਾ ਕਿੰਨਾ ਕੋਈ ਉਹਨਾਂ ਨੇ ਹੁਕਮ ਮੋੜਿਆ ਗੁਰੂ ਸਾਹਿਬ ਦਾ, ਉਹ ਸੇਵਾ ਕਰਕੇ ਕੀ ਬਣ ਗਏ, ਪ੍ਰਵਾਨ ਹੋ ਗਏ, ਉਸੇ ਦਾ ਰੂਪ ਬਣ ਗਏ। ਮਹਿਲਾ ਦੂਜਾ, ਜੋ ਜੀ ਹੋਏ ਸੋ ਉਗਵੈ, ਮੋਹ ਕਾ ਕਹਿਆ ਬਾਓ। ਮਹਾਰਾਜ ਬਚਨ ਕਰਦੇ ਨੇ ਜਿਹੜੀ ਸਾਡੇ ਅੰਦਰ ਦੀ ਭਾਵਨਾ ਜੀ ਦੇ ਵਿੱਚ ਹੈ, ਅਸਲ 'ਚ ਉਹ ਸਾਡੀ ਪੈਦਾ ਹੁੰਦੀ ਹੈ, ਉਗਦੀ ਉਹੀ ਹੈ। ਮੋਹ ਕਾ ਕਹਿਆ ਬਾਓ, ਬਾਓ ਮੈਨੇ ਹਵਾ, ਮੂੰਹ ਜ਼ਬਾਨੀ ਗੱਲ ਕਹੀ ਦਾ ਜਿਹੜੀ ਕਿਸੇ ਰਿਕਾਰਡ 'ਚ ਨਹੀਂ ਆਉਂਦੀ, ਉਹਦਾ ਹਵਾ ਵਾਂਗੂ ਹੈ। ਉੱਪਰੋਂ ਕੁਛ ਕਹਿ ਤਾ ਮਿੱਠਾ, ਪਰ ਨੀਤ ਮੇਰੀ ਕੋਈ ਹੋਰ ਹੈ। ਅਸਲ 'ਚ ਉਹ ਜਿਹੜੀ ਮੇਰੀ ਅੰਦਰ ਦੀ ਨੀਤ ਹੈ ਉਹ ਉਹ ਉਗਦੀ ਹੈ, ਉਹ ਪੈਦਾ ਹੋਊਗੀ। ਸੋ ਕਈ ਵਾਰੀ ਸਾਡੀ ਨੀਤ ਕੁਛ ਹੋਰ ਹੁੰਦੀ ਹੈ, ਮੁੱਖੋਂ ਅਸੀਂ ਕੋਈ ਹੋਰ ਸ਼ਬਦ ਉਚਾਰੀ ਜਾਂਦੇ ਹੁੰਦੇ ਹਾਂ। ਸੋ ਸਤਿਗੁਰੂ ਬਾਬਾ ਕਹਿੰਦੇ ਇਹ ਇਸ ਤਰ੍ਹਾਂ ਬੀਜੈ ਵਿਖ ਮੰਗੈ ਅੰਮ੍ਰਿਤ, ਵੇਖੋ ਇਹ ਨਿਆਓ। ਬੀਜ ਦਾ ਕੀ ਹੈ? ਜ਼ਹਿਰ, ਬਿਖ ਮੈਨੇ ਜ਼ਹਿਰ, ਮੰਗਦਾ ਕੀ ਹੈ? ਅੰਮ੍ਰਿਤ। ਮਹਾਰਾਜ ਕਹਿੰਦੇ ਇਹ ਕੀ ਹਿਸਾਬ ਹੈ, ਵੇਖੋ ਇਹ ਨਿਆਓ, ਇਹ ਕੀ, ਇਹ ਨਿਆਂ ਕਾਹਦਾ ਹੋਇਆ ਵੀ ਤੂੰ ਜਿਹੜੇ ਬੀਜੇਗਾ ਉਹ ਉਹੀ ਉੱਗੂਗਾ, ਜਿਹੜੀ ਚੀਜ਼ ਤੂੰ ਬੀਜੀ ਨਹੀਂ ਉਹਦੀ ਆਸ ਕਿਵੇਂ ਰੱਖ ਸਕਦਾ। ਮਹਿਲਾ ਦੂਜਾ, ਨਾਲ ਇਆਣੇ ਦੋਸਤੀ ਕਦੇ ਨਾ ਆਵੈ ਰਾਸ। ਮਹਾਰਾਜ ਬਚਨ ਕਰਦੇ ਇਆਣੇ ਨਾਲ ਕੀਤੀ ਮਿੱਤਰਤਾ ਕਦੇ ਰਾਸ ਨਹੀਂ ਆਉਂਦੀ, ਭਾਵ ਠੀਕ ਨਹੀਂ ਹੁੰਦੀ। ਕਿਉਂ? ਜਿਹਾ ਜਾਣੈ ਤੇਹੋ ਵਰਤੈ, ਵੇਖੋ ਕੋ ਨਿਰਜਾਸ। ਨਿਰਜਾਸ ਮੈਨੇ ਨਿਰਣਾ ਫੈਸਲਾ ਕਰਕੇ ਤੁਸੀਂ ਦੇਖ ਲਓ, ਉਹਦੀ ਜਿੰਨੀ ਕੁ ਸਮਝ ਹੈ, ਜਿਹਾ ਜਾਣੈ ਤੇਹੋ ਵਰਤੈ। ਇਆਣੇ ਦੀ ਕਿੰਨੀ ਕੁ ਸਮਝ ਹੁੰਦੀ ਹੈ, ਉਨੀ ਕੁ ਵਰਤੂਗਾ। ਉਹ ਤੋਂ ਆਪਾਂ ਵੱਡੀ ਆਸ ਲਾਈ ਰੱਖੀਏ, ਕਈ ਵਾਰੀ ਆਪਾਂ ਬਿਲਕੁਲ ਛੋਟੇ ਬੱਚਿਆਂ ਤੋਂ ਆਸਾਂ ਐਂ ਕਰ ਐਂ ਕਰ, ਵੀ ਉਹਦੀ ਸਮਝ ਹੀ ਇੰਨੀ ਕੁ ਹੈ, ਉਦੋਂ ਵੱਧ ਉਹਦੀ ਸਮਝ ਹੈ ਨਹੀਂ, ਤੁਸੀਂ ਉਹ ਤੋਂ ਉਹਦੇ ਨਾਲ ਦੋਸਤੀ ਪਾ ਕੇ ਇਸ ਤਰ੍ਹਾਂ ਦਾ ਕਿਵੇਂ ਉਹਦੇ ਰੱਖ ਸਕਦੇ ਹੋ। ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ। ਮਹਾਰਾਜ ਬਚਨ ਕਰਦੇ ਨੇ ਕਿ ਵਸਤੂ ਦੇ ਅੰਦਰ ਵਸਤੂ ਤਾਂ ਪੈ ਸਕਦੀ ਹੈ, ਦੂਜੀ ਹੋਵੇ ਪਾਸ ਮੈਨੇ ਦੂਜੀ ਪਾਸੇ ਕਰ ਦਿਉ, ਇੱਥੇ ਪਾਸ ਮੈਨੇ ਪਰਾਂ ਕਰ ਦਿਉ। ਜੇ ਇੱਕ ਚੀਜ਼ ਪਹਿਲੀ ਪਈ ਹੈ ਤਾਂ ਦੂਜੀ ਕਿੱਥੋਂ ਪਾਉਂਗੇ? ਮੰਨ ਲਓ ਕਿ ਘੜਾ ਪਾਣੀ ਦਾ ਭਰਿਆ ਆਪਾਂ 'ਚ ਫਿਰ ਹੋਰ ਦੂਜੀ ਚੀਜ਼ ਕਿਵੇਂ ਪਾਵਾਂਗੇ? ਉਹਨੂੰ ਖਾਲੀ ਕਰਕੇ ਤਾਂ ਪਾਇਆ ਜਾ ਸਕਦਾ। ਇਹ ਹਾਲ ਸਾਡੇ ਮਨ ਦਾ। ਜੇ ਸਾਡੇ ਮਨ ਦੇ ਵਿੱਚ ਪਤਾ ਨਹੀਂ ਕੀ ਮਾਫ ਕਰਨਾ ਭਰਿਆ ਪਿਆ ਅਤੇ ਬਾਣੀ ਕਿਵੇਂ ਟਿਕੂਗੀ ਵੀ? ਉਹ ਤਾਂ ਪਾਸੇ ਕਰਨੀ ਪੈਣੀ ਹੈ ਨਾ। ਜੇ ਉਹ ਪਾਸੇ ਹੋਊਗੀ ਤਾਂ ਉਹ ਦੂਜੀ ਚੀਜ਼ ਪਊਗੀ। ਸਾਹਿਬ ਸੇਤੀ ਹੁਕਮ ਨਾ ਚੱਲੈ, ਕਹੀ ਬਣੈ ਅਰਦਾਸ, ਉਹ ਸਾਹਿਬ ਦੇ ਨਾਲ ਹੁਕਮ ਨਹੀਂ ਚੱਲਦਾ। ਕਹੀ ਬਣੈ ਅਰਦਾਸ, ਉਹਦੇ ਨਾਲ ਬੇਨਤੀ ਚੱਲਦੀ ਹੈ, ਹਮੇਸ਼ਾ ਉੱਥੇ ਬੇਨਤੀ ਚੱਲਦੀ ਹੈ, ਉੱਥੇ ਅਸੀਂ ਕੋਈ ਹੁਕਮ ਨਹੀਂ ਕਰ ਸਕਦੇ। ਕੂੜ ਕਮਾਣਾ ਕੂੜੋ ਹੋਵੈ ਨਾਨਕ ਸਿਫਤ ਵਿਗਾਸ। ਮਹਾਰਾਜ ਬਚਨ ਕਰਦੇ ਨੇ ਕਿ ਝੂਠ ਜਦੋਂ ਕਮਾਉਂਦੇ ਹਾਂ ਤਾਂ ਝੂਠ ਹੀ ਹੁੰਦਾ। ਅਤੇ ਨਾਨਕ ਸਿਫਤ ਵਿਗਾਸ, ਜਦੋਂ ਸਿਫਤ ਕਰਾਂਗੇ ਤਾਂ ਵਿਗਾਸ ਮੈਨੇ ਖੇੜਾ, ਤਾਂ ਖੇੜਾ ਹੋਊ। ਨਾਨਕ ਸਿਫਤ ਵਿਗਾਸ, ਵਿਗਾਸ ਮੈਨੇ ਖੇੜਾ। ਸੋ ਖੇੜਾ ਕਦੋਂ ਪੈਦਾ ਹੋਊਗਾ? ਸਿਫਤ ਸਲਾਹ ਕਰਨ ਦੇ ਨਾਲ। ਝੂਠ ਕਮਾਉਣ ਦੇ ਨਾਲ ਝੂਠਾ ਹੋਵਾਂਗੇ, ਸਿਫਤ ਕਰਨ ਦੇ ਨਾਲ ਖੇੜਾ। ਝੂਠ ਬੋਲ ਕੇ ਕਦੇ ਖੇੜਾ ਨਹੀਂ ਆ ਸਕਦਾ। ਆਤਮਿਕ ਖੇੜਾ ਲੈਣਾ ਤਾਂ ਅੰਦਰ ਸੱਚ ਹੋਣਾ ਚਾਹੀਦਾ, ਟਿਕਾ ਸੱਚ ਨਾਲ ਖੇੜੇ ਖੇੜੇ ਹੀ ਖੇੜਾ ਹੋਊਗਾ। ਝੂਠ ਨੇ ਸਾਨੂੰ ਦੁਖੀ ਕਰੀ ਰੱਖਣਾ, ਇਹ ਲੱਗਣਾ ਕਿਤੇ ਮੇਰਾ ਝੂਠ ਕਦੇ ਵੀ ਪ੍ਰਗਟ, ਸੱਚ ਦਾ ਤਾਂ ਕੋਈ ਹੈ ਹੀ ਨਹੀਂ, ਸੱਚ ਤਾਂ ਪ੍ਰਗਟ ਹੀ ਹੈ। ਸੱਚ ਦਾ ਤਾਂ ਕੋਈ ਸੱਚ ਬੋਲਦਾ ਅੱਜ ਉਰੇ ਵੀ ਸੱਚ ਆ, ਉੱਥੇ ਵੀ ਸੱਚ ਆ। ਉਹ ਕਹਿੰਦੇ ਮੈਂ ਤਾਂ ਇਹੀ, ਮੇਰਾ ਤਾਂ ਅੱਜ ਕੱਲ੍ਹ ਵੀ ਇਹੀ ਸੀ, ਅੱਜ ਵੀ ਇਹੀ ਹੈ। ਮੈਂ ਝੂਠ ਬੋਲ ਕੇ ਕਿਸੇ ਨਾਲ ਕੋਈ ਗੱਲ ਕਰ ਲਈ ਤਾਂ ਜਦੋਂ ਦੂਜੇ ਵਿਅਕਤੀ ਨੇ ਜਾਂ ਕਿਸੇ ਨੂੰ ਪਰਦਾ ਓਪਨ ਹੋਇਆ, ਫਿਰ ਕੂੜ ਕਮਾਣਾ ਕੂੜ ਹੋਵੇ। ਨਾਨਕ ਸਿਫਤ ਵਿਗਾਸ, ਸਿਫਤ ਕਰ ਜੇ ਖੇੜਾ ਚਾਹੁੰਦਾ। ਮਹਿਲਾ ਦੂਜਾ ਨਾਲ ਇਆਣੇ ਦੋਸਤੀ ਵਡਾਰੂ ਸਿਉ ਨੇਹੁ। ਛੋਟੇ ਬੱਚੇ ਨਾਲ, ਛੋਟਿਆਂ ਨਾਲ, ਉਮਰ ਤੋਂ ਘੱਟ ਨਾਲ, ਆਪਦੀ ਉਮਰ ਤੋਂ ਘੱਟ ਵਾਲਿਆਂ ਨਾਲ, ਨਾਲ ਇਆਣੇ ਦੋਸਤੀ। ਵਡਾਰੂ ਮੈਨੇ ਵੱਡੇ ਨਾਲ, ਸਿਉ ਨੇ, ਨੇ ਮੈਨੇ ਪਿਆਰ, ਨਿਭਦਾ ਨਹੀਂ ਹੈ, ਉਹਨਾਂ ਨਾਲ ਨਹੀਂ ਪਿਆਰ ਨਿਭਾਇਆ ਜਾ ਸਕਦਾ। ਕਿਉਂ? ਪਾਣੀ ਅੰਦਰ ਲੀਕ ਜਿਉ ਤਿਸ ਦਾ ਥਾਉ ਨਾ ਥੇ। ਜਿਵੇਂ ਪਾਣੀ ਦੇ ਅੰਦਰ ਆਪਾਂ ਲੀਕਾਂ ਖਿੱਚੀ ਜਾਈਏ ਅਤੇ ਮੁੜ ਕੇ ਕਹੀਏ ਵੀ ਖਿੱਚ ਖਿੱਚੀ ਸੀਗੀ, ਉਹ ਕੋਈ ਥਾਂ ਆਉਂਦੀ ਨਹੀਂ ਸਾਨੂੰ, ਉਹਦਾ ਕੋਈ ਥਾਂ ਪਤਾ ਨਹੀਂ ਲੱਗਦਾ। ਇਸੇ ਤਰ੍ਹਾਂ ਜਿਹੜਾ ਵਡਾਰੂ ਹੈ, ਵੱਡੀ ਉਮਰ ਦਾ ਪ੍ਰਾਣੀ ਹੈ ਔਰ ਬਿਲਕੁਲ ਛੋਟਾ ਬੱਚਾ ਹੈ, ਉਹਦੇ ਨਾਲ ਕਿਉਂਕਿ ਉਹਨੂੰ ਸਮਝ ਨਹੀਂ ਹੈ ਵੱਡੀ ਉਮਰ ਦੇ ਦਾ ਵੀ ਇਸ ਤਰ੍ਹਾਂ ਦੀ ਹਾਲ ਹੋ ਜਾਂਦਾ। ਸੋ ਮਹਾਰਾਜ ਕਹਿੰਦੇ ਪਾਣੀ ਅੰਦਰ ਲੀਕ ਵਾਲੀ ਗੱਲ ਉਹਨਾਂ ਦੀ, ਉਹਨਾਂ ਦਾ ਕੋਈ ਇਸ ਤਰ੍ਹਾਂ ਦੀ ਦੋਸਤੀ ਨਿਭਾਉਣ ਵਾਲੀ ਗੱਲ ਨਹੀਂ ਹੁੰਦੀ, ਕਿਉਂਕਿ ਉਹ ਦੋਸਤੀ ਹਮੇਸ਼ਾ ਬਰਾਬਰਤਾ ਦੇ ਨਾਲ ਨਿਭਦੀ ਹੈ, ਜਿੱਥੇ ਬਿਲਕੁਲ ਵਿਚਾਰ ਸਾਂਝੇ ਹੋ ਜਾਣ। ਸੋ ਛੋਟੇ ਅਤੇ ਆਪ ਤੋਂ ਬਹੁਤ ਵੱਡੇ ਨਾਲ ਦੋਸਤੀ ਨਿਭਾਉਣੀ ਔਖੀ ਹੋ ਜਾਂਦੀ ਹੈ। ਸੋ ਮਹਿਲਾ ਦੂਜਾ ਹੋਏ ਇਆਣਾ ਕਰੇ ਕੰਮ ਆਣ ਨਾ ਸਕੈ ਰਾਸ। ਸੋ ਇਆਣਾ ਜਿਹੜਾ ਹੈਗਾ ਉਹ ਕਰਦਾ ਕੰਮ ਅਤੇ ਉਹਦਾ ਕੋਈ ਕੰਮ ਰਾਸ ਨਹੀਂ ਆਉਂਦਾ, ਕਿਉਂਕਿ ਉਹਨੂੰ ਸਮਝ ਹੀ ਨਹੀਂ ਉਹ ਕੰਮ ਕਰਨ ਦੀ। ਇਆਣੇ ਬੰਦੇ ਨੂੰ ਸਮਝ ਨਹੀਂ ਹੈ, ਜੇ ਉਹ ਕੋਈ ਕੰਮ ਕਰਨ ਭੇਜ ਹੀ ਦਿੱਤਾ ਤਾਂ ਕੋਈ ਗੜਬੜ ਕਰਿਆ ਹੁੰਦਾ। ਜੇ ਇੱਕ ਅੱਧ ਚੰਗੀ ਕਰੇ ਦੂਜੀ ਭੀ ਵੇਰਾਸ। ਜੇ ਇੱਕ ਅੱਧੇ ਕੰਮ ਚੰਗਾ ਵੀ ਕਰਦੇ ਫਿਰ ਦੂਜਾ ਵਿਗਾੜ ਦੂਗਾ, ਦੂਜੀ ਭੀ ਵੇਰਾਸ, ਦੂਜਾ ਵੇਰਾਸ ਕਰ ਦੂਗਾ। ਪੌੜੀ ਚਾਕਰ ਲੱਗੈ ਚਾਕਰੀ ਜੇ ਚੱਲੈ ਖਸਮੈ ਭਾਏ। ਅਸਲ 'ਚ ਜਿਹੜਾ ਚਾਕਰ ਹੈ, ਨੌਕਰ ਹੈ, ਜੇ ਉਹ ਨੌਕਰੀ 'ਤੇ ਲੱਗਦਾ ਅਸਲ 'ਚ ਉਹ ਠੀਕ ਹੈ। ਜੇ ਚੱਲੈ ਖਸਮੈ ਭਾਏ, ਜੇ ਖਸਮ ਮੁਤਾਬਕ ਚੱਲਦਾ, ਜਿਵੇਂ ਉਹ ਚਾਹੁੰਦਾ ਉਸ ਤਰ੍ਹਾਂ ਦੀ ਕਰਦਾ।
ਤਾਂ ਠੀਕ ਹੈ। ਹੁਰਮਤ ਤਿਸਨੋ ਅਗਲੇ ਉਹ ਵਜੋਂ ਵੀ ਦੂਣਾ ਖਾਏ। ਹੁਰਮਤ ਮੈਨੇ ਇੱਜ਼ਤ, ਉਹਨੂੰ ਫਿਰ ਇੱਜ਼ਤ ਵੀ ਮਿਲਦੀ ਹੈ। ਵਜੋਂ ਮੈਨੇ ਤਨਖਾਹ, ਵਜ਼ੀਫਾ, ਉਹਨੂੰ ਉਹਦੀ ਤਨਖਾਹ ਵੀ ਦੁੱਗਣੀ ਕਰਨ ਦਾ ਜਦੋਂ ਉਹਦੇ ਮੁਤਾਬਕ ਚੱਲਦਾ ਉਹ। ਖਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ। ਪਰ ਜੇ ਖਸਮ ਦੀ ਬਰਾਬਰੀ ਕਰਦਾ ਫਿਰ ਗੈਰਤ ਮੈਨੇ ਉਹਦੀ ਬੇਇੱਜ਼ਤੀ ਹੁੰਦੀ ਹੈ, ਉਹਨੂੰ ਆਪਦੇ ਮੂੰਹ ਦੀ ਖਾਣੀ ਪੈਂਦੀ ਹੈ। ਵਜੋਂ ਗਵਾਏ ਅਗਲਾ ਮੋਹੇ ਮੋਹੇ ਪਾਣਾ ਖਾਏ, ਫਿਰ ਉਹ ਆਪਦੀ ਪਹਿਲਾਂ ਵਾਲੀ ਤਨਖਾਹ ਵੀ ਗਵਾ ਦਿੰਦਾ ਅਤੇ ਉਹਨੂੰ ਮੂੰਹ 'ਤੇ ਜੁੱਤੀਆਂ ਵੀ ਖਾਣੀਆਂ ਪੈਂਦੀਆਂ ਨੇ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ਼, ਨਾਨਕ ਹੁਕਮ ਨਾ ਚੱਲੇ ਨਾਲ ਖਸਮੈ ਚੱਲੈ ਅਰਦਾਸ। ਮਹਾਰਾਜ ਬਚਨ ਕਰਦੇ ਨੇ, ਜਿਹਦਾ ਦਿੱਤਾ ਖਾਂਦੇ ਹਾਂ ਉਹਨੂੰ ਹਮੇਸ਼ਾ ਸ਼ਾਬਾਸ਼ ਕਰਨਾ ਚਾਹੀਦਾ। ਇਹ ਪੰਕਤੀਆਂ ਭੋਜਨ ਖਾਣ ਤੋਂ ਪਹਿਲਾਂ ਹੀ ਪੜ੍ਹ ਲੈਣੀਆਂ ਚਾਹੀਦੀਆਂ ਨੇ। ਨਾਨਕ ਹੁਕਮ ਨਾ ਚੱਲੇ, ਉਹਦੇ ਨਾਲ ਹੁਕਮ ਨਹੀਂ ਚੱਲਦਾ। ਨਾਲ ਖਸਮੈ ਚੱਲੈ ਅਰਦਾਸ, ਖਸਮ ਦੇ ਨਾਲ ਕੀ ਚੱਲੂਗੀ? ਅਰਦਾਸ। ਉੱਥੇ ਅਰਦਾਸ ਕਰਨੀ ਫਬਦੀ ਹੈ। ਏਕ ਨੇਹੀ ਦਾਤ ਆਪਸ ਤੇ ਜੋ ਪਾਈਐ। ਮਹਾਰਾਜ ਬਚਨ ਕਰਦੇ ਨੇ, ਕਿਹੜੀ ਦਾਤ ਹੈ ਵੀ ਜਿਹੜੀ ਆਪ ਹੀ ਪ੍ਰਾਪਤ ਕਰ ਲਈ। ਦਾਤਾਂ ਹਮੇਸ਼ਾ ਅਕਾਲ ਪੁਰਖ ਵਾਹਿਗੁਰੂ ਤੋਂ ਮਿਲਦੀਆਂ ਨੇ। ਜੇ ਆਪਾਂ ਕਹੀਏ ਆਪਣੀ ਉੱਦਮ ਕਰਕੇ ਲੈ ਲਈਆਂ, ਇਹ ਗਲਤ ਹੈ। ਨਾਨਕ ਸਾ ਕਰਮਾਤ ਸਾਹਿਬ ਤੁਠੈ ਜੇ ਮਿਲੈ ਜੋ ਮਿਲੈ, ਅਸਲ 'ਚ ਉਹ ਬਖਸ਼ਿਸ਼ ਹੈ, ਉਹ ਦਾਤ ਹੈ ਜਿਹੜੀ ਸਾਹਿਬ ਖੁਸ਼ ਹੋ ਕੇ ਦਿੰਦਾ। ਮਹਿਲਾ ਦੂਜਾ। ਏਕ ਨੇਹੀ ਚਾਕਰੀ ਜਿਤ ਭਉ ਖਸਮ ਨਾ ਜਾਏ। ਇਹ ਕਿਹੜੀ ਚਾਕਰੀ ਹੈ ਜਿਹਦੇ ਨਾਲ ਖਸਮ ਦਾ ਡਰ ਹੀ ਨਾ ਜਾਵੇ, ਮਾਲਕ ਤੋਂ ਡਰਦੀ ਰਵੇ। ਨਾਨਕ ਸੇਵਕ ਕਾਢੀਐ ਜੇ ਸੇਤੀ ਖਸਮ ਸਮਾਏ। ਅਸਲ 'ਚ ਉਹ ਸੇਵਕ ਕਹਾਉਣ ਦਾ ਹੱਕਦਾਰ ਹੈ ਜੇ ਸੇਤੀ ਖਸਮ ਸਮਾਏ, ਜੋ ਖਸਮ ਦੇ ਵਿੱਚ ਹੀ ਸਮਾ ਗਿਆ, ਭਾਵ ਉਹਦਾ ਨਾਲ ਉਹਦਾ ਮਨ ਮੰਨ ਗਿਆ। ਪੌੜੀ। ਨਾਨਕ ਅੰਤ ਨਾ ਜਾਪਣੀ ਹਰ ਤਾ ਕੇ ਪਾਰਾਵਾਰ। ਮਹਾਰਾਜ ਬਚਨ ਕਰਦੇ ਨੇ, ਅਕਾਲ ਪੁਰਖ ਉਹਦਾ ਕੋਈ ਅੰਤ ਨਹੀਂ ਪਾ ਸਕਦਾ, ਉਹਦਾ ਕੋਈ ਉਰਲਾ ਪਰਲਾ ਬੰਨਾ ਨਹੀਂ ਲੈ ਸਕਦਾ। ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਆਪ ਹੀ ਦੁਨੀਆ ਪੈਦਾ ਕਰਦਾ ਸਾਖਤੀ ਮੈਨੇ, ਆਪ ਹੀ ਮਾਰ ਦਿੰਦਾ। ਇੱਕ ਨਾ ਗੱਲੀਂ ਜੰਜੀਰੀਆਂ ਇੱਕ ਤੁਰੀ ਚੜ੍ਹੇ ਵਿਸਿਆਰ। ਕਈ ਇਹਨਾਂ ਦੇ ਗਲਾਂ 'ਚ ਜੰਜੀਰੀਆਂ ਪਾ ਰੱਖੀਆਂ ਨੇ, ਕਈ ਘੋੜਿਆਂ 'ਤੇ ਚੜ੍ਹੇ ਐਸ਼ ਕਰਦੇ ਫਿਰਦੇ ਨੇ। ਆਪ ਕਰਾਏ ਕਰੇ ਆਪ ਹਉ ਕੈ ਸਿਉ ਕਰੀ ਪੁਕਾਰ। ਅਸਲ ਸਾਰਾ ਕੁਛ ਆਪ ਹੀ ਕਰਦਾ, ਆਪ ਹੀ ਕਰਾਉਂਦਾ, ਕਿਹਨੂੰ ਪੁਕਾਰ ਕਰੀਏ। ਨਾਨਕ ਕਰਨਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ। ਨਾਨਕ ਗੁਰੂ ਜੀ ਫਰਮਾਨ ਕਰਦੇ ਨੇ ਕਿ ਜਿਹਨੇ ਸਾਰਾ ਜੱਗ ਬਣਾਇਆ ਉਹ ਹੀ ਇਹਨਾਂ ਦੀ ਸੰਭਾਲ ਕਰਦਾ। ਸੋ ਲਾਸਟ ਚੌਵੀਵਾਂ ਸ਼ਲੋਕ ਮਹਿਲਾ ਪਹਿਲਾ ਗੁਰੂ ਨਾਨਕ ਪਾਤਸ਼ਾਹ ਦਾ, ਇੱਕ ਇੱਕ ਗੁਰੂ ਅੰਗਦ ਦੇਵ ਦਾ। ਸ਼ਲੋਕ ਮਹਿਲਾ ਪਹਿਲਾ। ਆਪੇ ਭਾਂਡੇ ਸਾਜੀਆਂ ਆਪੇ ਪੂਰਨ ਦੇ। ਉਹਨੇ ਸਾਰੇ ਭਾਂਡੇ ਆਪ ਘੜੇ ਨੇ ਅਤੇ ਆਪੇ ਸਾਰਿਆਂ ਨੂੰ ਉਹ ਪੂਰਨ ਦੇ ਭਾਵ ਦੁੱਖ ਸੁੱਖ ਆਪ ਦਿੰਦਾ। ਇੱਕ ਨੇ ਦੁੱਧ ਸਮਾਈਐ ਇੱਕ ਚੁੱਲ੍ਹੈ ਰਹਿਣ ਚੜ੍ਹੇ। ਕਈ ਬਰਤਨ 'ਚ ਦੁੱਧ ਪਾਇਆ ਰਹਿੰਦਾ, ਕਈ ਚੁੱਲ੍ਹੇ 'ਤੇ ਚੜ੍ਹੇ ਰਹਿੰਦੇ ਨੇ। ਭਾਵ ਜੇ ਦੁਨਿਆਵੀ ਤੌਰ 'ਤੇ ਆਪਾਂ ਵਿਅਕਤੀ ਤੌਰ 'ਤੇ ਦੇਖੀਏ, ਕਈ ਐਸ਼ ਕਰਦੇ ਰਹਿੰਦੇ ਨੇ, ਕਈ ਤਪਦੇ ਰਹਿੰਦੇ ਨੇ। ਇੱਕ ਨਿਹਾਲੀ ਪੈ ਸਭਨ ਇੱਕ ਉੱਪਰ ਰਹਿਣ ਖੜ੍ਹੇ। ਨਿਹਾਲੀ ਮੈਨੇ ਚਾਦਰ ਵਧੀਆ, ਇੱਕ ਵਧੀਆ ਚਾਦਰ ਵਿਛਾ ਕੇ ਸੁੱਤਾ ਪਿਆ, ਇੱਕ ਉੱਪਰ ਰਹਿਣ ਖੜ੍ਹੇ, ਕਈ ਉਹਦੀ ਰਾਖੀ ਕਰੀ ਜਾਂਦੇ ਨੇ ਵੀ ਸੁੱਤਾ ਪਿਆ ਸਾਹਿਬ।
ਸੋ ਇਹ ਸਾਰੇ ਮਾਲਕ ਦੀਆਂ ਖੇਡਾਂ ਨੇ। ਕੋਈ ਜਾਗਦ ਰਿਹਾ, ਇੱਕ ਵਿਅਕਤੀ ਸੌਂ ਰਿਹਾ, ਇੱਕ ਉਹਦੀ ਰਾਖੀ ਕਰ ਰਿਹਾ, ਇੱਕ ਸੁੱਤਾ ਪਿਆ। ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਮਹਾਰਾਜ ਬਚਨ ਕਰਦੇ ਨੇ, ਅਸਲ 'ਚ ਸਵਾਰਦਾ ਕਿਹਨੂੰ ਹੈ? ਜਿਹਦੇ ਉੱਤੇ ਉਹਦੀ ਨਜ਼ਰ ਹੁੰਦੀ ਹੈ। ਆਪ ਹੀ ਨਜ਼ਰ ਕਰਕੇ ਉਹਨਾਂ ਨੂੰ ਸਵਾਰ ਲੈਂਦਾ। ਮਹਿਲਾ ਦੂਜਾ। ਆਪੇ ਸਾਜੇ ਕਰੇ ਆਪ, ਜਾਏ ਭੀ ਰੱਖੈ ਆਪ। ਉਹ ਆਪ ਹੀ ਸਾਜਦਾ, ਆਪ ਹੀ ਸਾਰਾ ਕੁਛ ਕਰਦਾ ਅਤੇ ਆਪ ਹੀ ਉਸ ਨੂੰ ਜਾਈ ਮਨੀ ਜਗ੍ਹਾ ਉਹ ਸਹੀ ਥਾਂ ਟਿਕਾਣੇ 'ਤੇ ਰੱਖਦਾ। ਤਿਸ ਵਿੱਚ ਜੰਤ ਉਪਾਇ ਕੈ ਦੇਖੈ ਥਾਪ ਉਥਾਪ। ਅਕਾਲ ਪੁਰਖ ਵਾਹਿਗੁਰੂ ਸਾਰੇ ਜੰਤ ਪੈਦਾ ਕਰਕੇ ਦੇਖਦਾ ਵੀ ਹੈ, ਉਹਨਾਂ ਨੂੰ ਬਣਾਉਂਦਾ ਵੀ ਹੈ, ਥਾਪਦਾ ਮੈਨੇ ਉਥਾਪ ਮੈਨੇ ਉਹਨਾਂ ਨੂੰ ਢਾਉਂਦਾ ਵੀ ਹੈ। ਕਿਸਨੋ ਕਹੀਐ ਨਾਨਕਾ ਸਭ ਕਿਛ ਆਪੇ ਆਪ। ਨਾਨਕ ਗੁਰੂ ਜੀ ਫਰਮਾਨ ਕਰਦੇ ਫਿਰ ਕਿਸ ਨੂੰ ਕਹੀਏ, ਕਿਹਦੇ ਅੱਗੇ ਬੇਨਤੀ ਕਰੀਏ, ਜਦੋਂ ਸਾਰਾ ਕੁਛ ਆਪੇ ਆਪ ਹੈ। ਪੌੜੀ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਉਸ ਵੱਡੇ ਦੀਆਂ ਬਹੁਤ ਵੱਡੀਆਂ ਵਡਿਆਈਆਂ ਨੇ, ਉਹਦੇ ਬਾਰੇ ਅਸੀਂ ਕੀ ਕਹੀਏ, ਕੁਛ ਕਹਿ ਨਹੀਂ ਸਕਦੇ। ਸੋ ਕਰਤਾ ਕਾਦਰ ਕਰੀਮ, ਉਹ ਕਰਤਾ ਪੁਰਖ ਹੈ, ਕਾਦਰ ਕੁਦਰਤ ਦਾ ਮਾਲਕ ਹੈ, ਸ਼ਕਤੀ ਦਾ, ਕਰੀਮ ਬਖਸ਼ਿਸ਼ ਕਰਨ ਵਾਲਾ ਹੈ। ਦੇ ਜੀਆਂ ਰਿਜ਼ਕ ਸੰਬਾਹੇ, ਉਹ ਸਾਰੇ ਜੀਵਾਂ ਨੂੰ ਰਿਜ਼ਕ ਪਹੁੰਚਾਉਂਦਾ, ਸੰਬਾਹੇ ਮੈਨੇ ਪਹੁੰਚਾਉਂਦਾ। ਸਾਈ ਕਾਰ ਕਮਾਵਣੀ ਧੁਰ ਛੋਡੀ ਤਿੰਨੈ ਪਾਏ। ਅਸਲ 'ਚ ਸਾਰਿਆਂ ਨੂੰ ਸਾਨੂੰ ਧੁਰੋਂ ਜਿਹੜੀ ਸਾਡੇ ਕਾਰ ਪਾਤੀ ਉਹ ਹੀ ਕਰਨੀ ਪਊ। ਸਾਈ ਕਾਰ ਕਮਾਵਣੀ, ਕੋਈ ਨੌਕਰ ਹੈ, ਕੋਈ ਕਿਸਾਨ ਹੈ, ਕੋਈ ਵਪਾਰੀ ਹੈ, ਕੋਈ ਕੁਛ ਜਿਹੜੇ ਧੰਦੇ 'ਚ ਕੋਈ ਲਾਤਾ ਸ ਉਹ ਹੀ ਕਰਨਾ ਪਊ। ਸਾਈ ਕਾਰ ਕਮਾਵਣੀ ਧੁਰ ਛੋਡੀ, ਮੈਂ ਧੁਰੋਂ ਛੱਡਤੀ। ਇਹ ਧੁਰੋਂ ਹੀ ਲਿਖਿਆ ਸਾਡੇ ਸਾਰੇ ਨੇ ਵਿਆਹ ਬਣ ਜਾਓ ਬਣ ਜਾਓ, ਅਸੀਂ ਧੰਦੇ ਬਦਲ ਨਹੀਂ ਸਕਦੇ। ਜਿੱਥੇ ਉਹਨੇ ਲਾਉਣਾ ਉੱਥੇ ਲਾਉਣਾ। ਜੇ ਕਿਸੇ ਨੂੰ ਸਫਾਈ ਸੇਵਕ ਲਾਉਣਾ ਤਾਂ ਉਹਨੇ ਸਫਾਈ ਹੀ ਕਰਾਉਣੀ ਉਹ ਤੋਂ, ਉਹਦੀ ਮਰਜ਼ੀ ਹੈ। ਸੋ ਨਾਨਕ ਏਕੇ ਹੀ ਵਾਹਰੇ ਹੋਰ ਦੂਜੀ ਨਾਹੀ ਜਾਏ। ਨਾਨਕ ਗੁਰੂ ਮਹਾਰਾਜ ਬਚਨ ਕਰਦੇ ਨੇ, ਹੋਰ ਉਹ ਤੋਂ ਬਿਨਾਂ ਕੋਈ ਜਗ੍ਹਾ ਹੀ ਨਹੀਂ ਹੈ, ਇੱਕ ਤੋਂ ਬਿਨਾਂ। ਨਾਨਕ ਏਕੀ ਵਾਹਰੇ, ਹੋਰ ਕਿੱਧਰ ਜਾਵਾਂਗੇ? ਪਰਮਾਤਮਾ ਤੋਂ ਬਿਨਾਂ ਹੋਰ ਕੋਈ ਸਥਾਨ ਨਹੀਂ ਹੈ। ਸੋ ਕਰੇ ਜੇ ਤਿਸੈ ਰਜਾਏ ਸ਼ੁੱਧ। ਮਹਾਰਾਜ ਬਚਨ ਕਰਦੇ ਨੇ, ਉਹ ਜੋ ਕੁਛ ਕਰਦਾ ਸੋ ਕਰੇ ਜੇ ਤਿਸੈ ਰਜਾਏ, ਜਿਹੜੀ ਉਹਦੀ ਰਜ਼ਾ ਹੈ। ਸਮਾਪਤੀ ਕਹਿ ਦੇਣਾ ਹੁੰਦੀ ਚੌਵੀਵੀਂ ਆਸਾ ਕੀ ਵਾਰ ਦੀ ਰਜਾਏ ਨਾਲ। ਸੋ ਕਰੇ ਜੇ ਤਿਸੈ ਰਜਾਏ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਸੋ ਇੱਥੇ ਤੱਕ ਆਪਾਂ ਨੇ ਚਾਰ ਸੌ ਪਝੱਤਰ ਅੰਕ ਤੱਕ ਆਸਾ ਕੀ ਵਾਰ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਕਿਰਪਾ ਤੱਕ ਸੰਪੂਰਨ ਹੋਈਆਂ ਨੇ। ਸ਼ਬਦ ਵਿਚਾਰ ਨਾਲ ਸਾਂਝ ਬਣਦੇ ਬੇਅੰਤ ਭੁੱਲਾਂ ਹੁੰਦੀਆਂ ਨੇ, ਅਨੇਕਾਂ ਤਰੁੱਟੀਆਂ ਰਹਿੰਦੀਆਂ ਨੇ। ਹੋਈਆਂ ਭੁੱਲਾਂ ਸਤਿਗੁਰੂ ਬਖਸ਼ਣ ਯੋਗ ਨੇ, ਭੁੱਲਾਂ ਮੇਰੀਆਂ ਨੇ, ਸੰਗਤ ਬਖਸ਼ਣ ਯੋਗ ਹੋਈਆਂ ਭੁੱਲਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।